ਅ, ਸੋ ਤਸਵੀਰਾਂ ਮੈਂ ਤੁਹਾਨੂੰ ਵਿਖਾ ਰਿਹਾ ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਵਿਖੇ ਦੀਆਂ, ਜਿੱਥੇ ਕਿ ਅੱਜ ਇੱਕ ਅ, ਬਹੁਤ ਹੀ ਵੱਡਾ ਚੇਤਨਾ ਮਾਰਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਹੋਣਾ ਦੇ ਜਨਮ ਦਿਵਸ ਦੇ ਸੰਦਰਭ ਦੇ ਵਿੱਚ ਕੱਢਿਆ ਗਿਆ। ਸੋ ਮੁਹੱਲਾ ਨਿਵਾਸੀ ਸਾਡੇ ਦਰਮਿਆਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅ, ਹਾਂਜੀ ਅ, ਵੀਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਸੋ ਸਰ, ਅੱਜ ਦਾ ਜਿਹੜਾ ਚੇਤਨਾ ਮਾਰਚ ਕਿਵੇਂ ਦਾ ਰਿਹਾ?
ਬਹੁਤ ਵਧੀਆ ਰਿਹਾ। ਪਹਿਲਾਂ ਤਾਂ ਅਸੀਂ KD World News ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਜੋ ਇਹ ਸਾਰਾ ਲਾਈਵ ਟੈਲੀਕਾਸਟ ਕਰਦੇ ਆ YouTube ਤੇ Facebook ਤੇ, ਔਰ ਸਾਰੀ ਸੰਗਤ ਨੂੰ ਬੇਨਤੀ ਆ ਕਿ ਇਸ ਚੈਨਲ ਨੂੰ ਲਾਈਵ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਇਹ ਚੈਨਲ ਅੱਗੇ ਵੱਧ ਸਕੇ। ਅਸੀਂ ਇਹੀ ਦੁਆ ਕਰਦੇ ਹਾਂ ਕਿ ਦਿਨ ਦੁਗਣੀ ਰਾਤ ਚੌਗੁਣੀ ਪ੍ਰਮਾਤਮਾ ਇਸ ਚੈਨਲ ਨੂੰ ਤਰੱਕੀ ਬਖਸ਼ੇ, ਕਿਉਂਕਿ ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਦੋਂ ਜਨਮ ਦਿਨ ਸੀ, ਪ੍ਰਭਾਤ ਫੇਰੀਆਂ ਤਕਰੀਬਨ ਚੌਵੀ ਪੱਚੀ ਦਿਨ ਪ੍ਰਭਾਤ ਫੇਰੀਆਂ ਇਹਨਾਂ ਨੇ ਲਗਾਤਾਰ ਲਾਈਵ ਕੀਤੀਆਂ।
ਧੰਨਵਾਦ।
ਲਾਈਵ ਕਰਨ ਦਾ ਮਤਲਬ ਇਹ ਹੈ ਕਿ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਡੀਆਂ ਸੰਗਤਾਂ, ਜੋ ਵੀ ਸਾਡੇ ਵੀਰ, ਭੈਣਾਂ, ਭਰਾ ਜੋ ਕਿ ਦੇਸ਼ ਵਿਦੇਸ਼ਾਂ ਵਿੱਚ ਬੈਠੇ ਹੋਏ ਆ, ਉਹ ਵੀ ਇਸ ਦਾ ਆਨੰਦ ਲੈ ਸਕਣ ਤੇ ਦੇਖ ਸਕਣ, ਠੀਕ ਹੈ। ਤੇ ਉਸ ਤੋਂ ਬਾਅਦ ਅੱਜ ਚੇਤਨਾ ਮਾਰਚ ਬਾਰਾਂ ਅਪ੍ਰੈਲ ਨੂੰ ਜੋ ਕਿ ਸ਼੍ਰੀ ਗੁਰੂ ਰਵਿਦਾਸਪੁਰਾ ਮੁਹੱਲੇ ਚੋਂ ਕੱਢੀ ਗਈ ਤੇ ਬਹੁਤ ਹੀ ਸਮੂਹ ਸਾਧ ਸੰਗਤ ਇਸ ਵਿੱਚ ਜੁੜੀ ਤੇ ਬੱਚੇ ਨੇ, ਮਾਵਾਂ ਨੇ, ਭੈਣਾਂ ਨੇ, ਸਾਡੇ ਭਰਾਵਾਂ ਨੇ ਬੜਾ ਸਾਥ ਦਿੱਤਾ। ਤਕਰੀਬਨ ਆਟੋ ਰਿਕਸ਼ਾ ਵੀ ਕਾਫੀ ਸੀਗੇ, ਗੱਡੀਆਂ ਸੀਗੀਆਂ ਤੇ ਟਰਾਲੀਆਂ ਦੇ ਵਿੱਚ ਵੀ ਕਾਫੀ, ਜਾਣੀ ਕਿ ਰਾਸਤੇ ਵਿੱਚ ਸਾਡੇ ਵੀਰਾਂ ਨੇ ਲੰਗਰ ਵੀ ਲਾਏ ਤੇ ਕੁਝ ਐਨ ਆਰ I ਵੀਰ ਵੀ ਬਾਹਰੋਂ ਆਏ ਸੀ, ਕੁਝ ਬਾਹਰੋਂ ਵੀ ਸੰਗਤ ਸਾਡੇ ਨਾਲ ਜੁੜੀ ਸੀ, ਜਿੱਦਾਂ ਪਿੰਡਾਂ ਦੇ ਵਿੱਚੋਂ ਵੀ ਬਹੁਤ ਸਾਧ ਸੰਗਤ ਆਈ ਹੋਈ ਸੀ ਤੇ ਆਲੇ ਦੁਆਲੇ ਜਾਣੀ ਕਿ ਮੁਹੱਲਿਆਂ ਦੇ ਵਿੱਚੋਂ ਵੀ ਕਾਫੀ ਸਾਡੇ ਨਾਲ, ਨਵੀਂ ਆਬਾਦੀ, ਡਾਕਟਰ ਅੰਬੇਦਕਰ ਨਗਰ, ਠੀਕ ਹੈ, ਬੁਗੜਾ ਮੁਹੱਲਾ, ਸਾਰੇ ਕਾਫੀ ਸਾਡੇ ਨਾਲ ਜੁੜੇ ਹੋਏ ਸੀ। ਕਾਫੀ ਜਾਣੀ ਕਿ ਸਾਡੇ ਵੀਰਾਂ ਨੇ ਰਮਾਨਪੁਰੇ, ਬੁਗੜਾ ਮੁਹੱਲੇ, ਕਲੇਰ ਨਗਰ, ਸੰਤੋਖਗੜ੍ਹ ਮੁਹੱਲਾ, ਇਹਨਾਂ ਨੇ ਲੰਗਰ ਲਾਏ। ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਡਾਕਟਰ ਅੰਬੇਦਕਰ ਚੌਂਕ ਦੇ ਵਿੱਚ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਕੋਈ ਸੰਗਤ ਸਾਡੇ ਨਾਲ ਕਾਫੀ ਜੁੜੀ ਤੇ ਅਸੀਂ ਇਹਨਾਂ ਦਾ ਸੰਗਤ ਦਾ ਜੁੜਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੌਦਾਂ ਅਪ੍ਰੈਲ ਨੂੰ ਵੀ ਸਾਡੇ doctor B R Ambedkar model school ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ, ਠੀਕ ਹੈ, ਤੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਸਾਧ ਸੰਗਤ ਨੂੰ ਕਿ ਹੁੰਮ ਹੁਮਾ ਕੇ ਪਹੁੰਚਣਾ।
ਧ- ਧੰਨਵਾਦ ਵੀਰ। ਸੋ ਐਂਡ ਵਿੱਚ ਨਾਮ ਦੱਸ ਦਿਓ ਆਪਣਾ।
ਹਰਜੀਤ ਸਿੰਘ।
ਇਹਨਾਂ ਨੂੰ ਦੇ ਦਿਓ ਮਾਈਕ। ਹਾਂਜੀ ਵੀਰ, ਜੈ ਭੀਮ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਜੈ ਭੀਮ ਜੀ, ਜੈ ਭਾਰਤ। ਮੇਰਾ ਨਾਮ ਪਰਮਿੰਦਰ ਕੁਮਾਰ ਰਤੂ ਜੀ।
ਸੋ ਅੱਜ ਦਾ ਜਿਹੜਾ ਚੇਤਨਾ ਮਾਰਚ ਇਸ ਮਿਸ਼ਨਰੀ ਮੁਹੱਲੇ ਦੇ ਵਿੱਚੋਂ ਕੱਢਿਆ ਗਿਆ, ਸੋ ਬਹੁਤ ਹੀ ਜ਼ਿਆਦਾ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਇਹ ਮੁਹੱਲਾ ਜੁੜਿਆ, ਕੀ ਕਹੋਗੇ ਤੁਸੀਂ?
ਦੇਖੋ ਜੀ, ਇਹ ਤਾਂ ਪਹਿਲਾਂ ਤੋਂ ਵੀ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਮਤਲਬ ਕਿ ਰੀਤ ਹੀ ਚੱਲੀ ਆ ਰਹੀ ਆ।
ਹੂੰ
ਸਾਡਾ ਮੁਹੱਲਾ ਸਾਰੇ ਮੁਹੱਲਿਆਂ ਨਾਲੋਂ ਹੀ ਐਡਵਾਂਸ ਆ ਔਰ ਸਾਡੇ ਮੁਹੱਲੇ ਦੇ ਜੋ ਵੀ ਯੰਗ ਜਨਰੇਸ਼ਨ ਹੈਗੀ ਆ, ਯੂਥ ਹੈ ਨਵਾਂ, ਉਹਨਾਂ ਦੇ ਵਿੱਚ ਵੀ ਬਹੁਤ ਬਾਬਾ ਸਾਹਿਬ ਦੇ ਪ੍ਰਤੀ ਔਰ ਸਤਿਗੁਰੂ ਕਰੀ ਕਬੀਰ ਸਾਹਿਬ ਜੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਦੇ ਫੈਨ ਆ ਔਰ ਉਹਨਾਂ ਦੀ ਜੋ ਉਹਨਾਂ ਨੇ ਗੁਰਬਾਣੀ ਦੇ ਵਿੱਚ ਦੱਸਿਆ ਆ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਆ।
ਇਕੱਠੇ ਜੇ।
ਔਰ ਸਾਡੇ doctor B R Ambedkar school ਕਾਫੀ ਸਮੇਂ ਤੋਂ ਬੱਚੇ ਜੋ ਵੀ ਬੱਚੇ ਇੱਥੇ ਪੜ੍ਹ ਕੇ ਗਏ ਆ, ਹੁਣ ਸਾਡੀ ਡੀ ਆਰ ਰਤੂ ਉਹ ਵੀ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਗਈ ਹੈ, ਇਸ ਟਾਈਮ ਹਾਂਜੀ ਹਾਂਜੀ ਮੈਰਿਟ ਲਿਸਟ ਦੇ ਵਿੱਚ ਆਏ ਆ।
ਮੈਰਿਟ ਲਿਸਟ ਦੇ ਵਿੱਚ ਆਈ ਹੈ।
ਉਹਨਾਂ ਦਾ ਵੀ ਨਾਂ, ਉਹ ਫਸਟ ਆਏ ਨਕੋਦਰ ਦੇ ਵਿੱਚੋਂ ਵੀ ਔਰ ਜਲੰਧਰ ਜ਼ਿਲ੍ਹੇ ਦੇ ਪੰਜਵੇਂ ਨੰਬਰ ਤੇ ਆਏ ਆ ਤੇ ਸੂਬੇ ਦਸਵੇਂ ਨੰਬਰ ਤੇ।
ਜੀ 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 ਔਰ ਸੂਬੇ ਦੇ ਵਿੱਚੋਂ ਦਸਵੇਂ ਨੰਬਰ ਤੇ ਆਏ,
ਉਹ ਇੱਥੇ ਇਸੇ ਸਾਡੇ ਮੁਹੱਲੇ ਤੋਂ ਅੰਬੇਡਕਰ ਨਗਰ, ਹਾਂਜੀ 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 ਇੱਥੋਂ ਪੜ੍ਹ ਕੇ ਗਏ ਸੀਗੇ ਔਰ ਉਹਨਾਂ ਨੇ ਵੀ ਸਾਡੇ ਮੁਹੱਲੇ ਦਾ ਨਾਮ ਰੌਸ਼ਨ ਕੀਤਾ।
ਇਸੇ ਅੰਬੇਡਕਰ ਸਕੂਲ ਚੋਂ।
ਉਸ ਤੋਂ ਪਿਛਲੇ ਸਾਲ ਵੀ ਸਾਡੇ ਮੁਹੱਲੇ ਤੋਂ ਹੀ ਰਤੂ ਫੈਮਿਲੀ ਚੋਂ ਸਾਡੀ ਗੁੜੀਆ ਸੀਗੀ, ਉਹਨਾਂ ਨੇ ਵੀ ਸਾਡੇ ਮੁਹੱਲੇ ਦਾ ਨਾਮ ਰੌਸ਼ਨ ਕੀਤਾ।
ਜੈਸਿਕਾ ਰਤੂ।
ਹਾਂਜੀ ਹਾਂਜੀ ਜੈਸਿਕਾ ਰਤੂ।
ਹਾਂਜੀ, ਜੈਸਿਕਾ ਰਤੂ ਦੇ ਵੀ ਅ, ਜਿਹੜੇ ਮਾਰਕਸ ਬਹੁਤ ਚੰਗੇ ਸਨ ਔਰ ਮੈਰਿਟ ਲਿਸਟ ਵਿੱਚ ਉਹਨਾਂ ਦਾ ਵੀ ਨਾਂ ਆਇਆ ਸੀ, ਜ਼ਿਲ੍ਹੇ ਤੋਂ ਫਸਟ ਆਏ ਸਨ।
ਹਾਂਜੀ ਹਾਂਜੀ
ਸੋ ਅ, ਸੂਬਾ ਪੰਜਾਬ ਤੋਂ ਪੰਜਵੇਂ ਨੰਬਰ ਤੇ ਸੀਗੇ।
ਹਾਂਜੀ ਹਾਂਜੀ ਔਰ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਆ, ਜੋ ਵੀ ਸਾਡੇ ਇੱਥੇ ਸਮਾਜ ਦੇ ਲੋਕ ਰਹਿੰਦੇ ਆ, ਸਾਰੇ ਸਾਰੇ ਸਾਡਾ ਸਾਥ ਦਿੰਦੇ ਆ। ਸਾਡੇ ਮੁਹੱਲੇ ਦੇ ਵਿੱਚ ਕ- ਬਾਹਰੋਂ ਵੀ ਆਏ ਹੋਏ, ਉਹ ਵੀ ਸਾਡਾ ਕਾਫੀ ਸਾਥ ਦਿੰਦੇ ਆ ਔਰ ਬਹੁਤ ਹੀ ਵਧੀਆ ਵਧੀਆ ਤਰੀਕੇ ਨਾਲ ਪ੍ਰੋਗਰਾਮ ਜਿਹੜਾ ਅੱਜ ਦਾ ਚੇਤਨਾ ਮਾਰਚ ਸੀਗਾ, ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ ਔਰ ਟਾਈਮ ਦੇ ਨਾਲ ਹੀ ਮਤਲਬ ਉਹ ਅ, ਸਮਾਪਤ ਕੀਤਾ ਗਿਆ।
ਮਤਲਬ ਕਹਿਣ ਤੋਂ ਭਾਵ ਕਿ ਸਮੇਂ ਸਿਰ ਜਿਹੜੀਆਂ ਸੰਗਤਾਂ ਘਰ ਵਾਪਸ ਆ ਗਈਆਂ।
ਹਾਂਜੀ ਹਾਂਜੀ ਦੇਖੋ ਗਰਮੀ ਵੀ ਕਿੰਨੀ ਸੀ, ਬੱਚੇ ਛੋਟੇ ਛੋਟੇ ਬੱਚੇ, ਉਹਨਾਂ ਨੇ ਵੀ ਪਰਵਾਹ ਨਹੀਂ ਕੀਤੀ, ਮਤਲਬ ਬਾਬਾ ਸਾਹਿਬ ਦੇ ਇੰਨੇ ਉਹ ਮਤਲਬ ਫੈਨ ਆ।
ਜੀ ਜੀ ਧੰਨਵਾਦ ਜੀ, ਜੈ ਭੀਮ ਜੀ।
ਜੈ ਭੀਮ।
ਹਾਂਜੀ ਸਰ, ਜੈ ਭੀਮ ਜੀ।
ਜੈ ਭੀਮ ਜੀ।
ਸੋ ਸਰ, ਕੀ ਨਾਮ ਹੈ ਤੁਹਾਡਾ?
ਵਿਨੋਦ ਕੁਮਾਰ ਸੰਧੂ ਜੀ।
ਸੋ ਤੁਸੀਂ ਵੀ ਇਸ ਮੁਹੱਲੇ, ਇਸੇ ਨਗਰ ਦੇ ਰਹਿਣ ਵਾਲੇ ਹੋ ਔਰ ਤੁਹਾਨੂੰ ਵੀ ਪਤਾ ਕਿ ਬਹੁਤ ਹੀ ਜ਼ਿਆਦਾ ਮਿਸ਼ਨ ਦੇ ਨਾਲ ਇਹ ਮੁਹੱਲਾ ਜੁੜਿਆ। ਸੋ ਮੁਹੱਲੇ ਦੇ ਮਿਸ਼ਨਰੀ ਯੂਥ ਔਰ ਬਾਕੀ ਸਾਥੀਆਂ ਵਾਸਤੇ ਕੀ ਕਹੋਗੇ?
ਇਹ ਅੱਜ ਮ- ਸਾਡੇ ਜਿਹੜੇ ਯੂਥ ਨੇ ਬਹੁਤ ਸਾਡਾ ਸਾਥ ਦਿੱਤਾ ਆ।
ਜੀ।
ਪੂਰੀ ਦਿਹਾੜੀ ਉਹ ਸੇਵਾ ਕਰਦੇ ਰਹੇ ਆ, ਨਾਲ ਨਾਲ ਰਹੇ ਆ। ਆਟੋ ਰਿਕਸ਼ਾ ਦੀ ਵੀ ਉਹਨੇ ਦੇਖਭਾਲ ਕੀਤੀ, ਵੈਸੇ ਸਾਡੀ ਲੇਡੀਜ਼ ਬੈਠੀਆਂ ਹੋਈਆਂ ਸੀਗੀਆਂ, ਨਾਲ ਨਾਲ ਰਹੇ ਆ, ਇਹਨੂੰ ਪੂਰਾ ਸਾਥ ਦਿੱਤਾ ਉਹਨਾਂ ਨੇ ਔਰ ਪਾਣੀ ਦੀ ਸੇਵਾ ਵੀ ਪੂਰੀ ਕੀਤੀ ਉਹਨਾਂ ਨੇ।
ਹੂੰ ਹੂੰ ਜੀ।
ਯਾਨੀ ਪੂਰੀ ਜ਼ਿੰਮੇਵਾਰੀ ਉਹਨੇ ਨਿਭਾਈ ਆਪਣੀ ਆਪਣੀ ਯੂਥ ਨੇ। ਯੂਥ ਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਕਰਨਾ ਚਾਹੀਦਾ।
ਠੀਕ ਹੈ। ਸੋ ਇਹ ਜਿਹੜਾ ਅੱਜ ਦਾ ਦੋ ਹਜ਼ਾਰ ਪੱਚੀ ਦਾ ਜਿਹੜਾ ਇਹ ਚੇਤਨਾ ਮਾਰਚ ਕੱਢਿਆ ਗਿਆ, ਇਹ ਕਿੰਨਵਾਂ ਸੀਗਾ ਜੀ?
ਇਹ ਆਪਣੇ ਜੀ ਆਪਣੇ ਦੋ ਹਜ਼ਾਰ ਚੌਦਾਂ ਤੋਂ ਆਪਾਂ ਸ਼ੁਰੂ ਕੀਤਾ ਸੀ ਇਹ, ਤੇ ਅੱਜ ਮੇਰੇ ਖਿਆਲ ਬਾਰ੍ਹਵਾਂ ਆਇਆ ਇਹ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਅ, ਦੂਸਰੀ ਗੱਲ ਇਹ ਅ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਮਿਸ਼ਨਰੀ ਮੁਹੱਲੇ ਦੇ ਵਿੱਚ ਇੱਕ ਜਿਹੜੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੀ ਜਿਹੜੀ ਪਹਿਲੀ ਸ਼ੋਭਾ ਯਾਤਰਾ, ਉਹ ਵੀ ਇਤਿਹਾਸ ਦੱਸਦਾ ਕਿ ਇਸੇ ਮੁਹੱਲੇ ਚੋਂ ਨਕੋਦਰ ਦੇ ਵਿੱਚੋਂ ਕੱਢੀ ਗਈ ਸੀ ਔਰ ਜਿਹੜਾ ਇਹ ਡਾਕਟਰ ਸਾਹਿਬ ਉਹਨਾਂ ਦਾ ਚੇਤਨਾ ਮਾਰਚ, ਉਹ ਵੀ ਇਸੇ ਨਗਰ ਦੇ ਵਿੱਚੋਂ ਕੱਢਿਆ ਗਿਆ ਸੀ। ਸੋ ਕਿੰਨਾ ਜਿਹੜਾ ਯੂਥ ਔਰ ਇੱਥੋਂ ਦੇ ਜਿਹੜੇ ਬਜ਼ੁਰਗ ਕਿੰਨਾ ਇਹਨਾਂ ਦੇ ਮਿਸ਼ਨ ਦੇ ਨਾਲ ਜੁੜੇ ਨੇ?
ਇਹ ਆਪਣੇ ਯੂਥ ਨਾਲ ਆਪਣੇ ਜਦੋਂ ਸ਼ੁਰੂ ਕੀਤਾ ਸੀ ਉਹਨਾਂ ਨੂੰ ਆਪਣੇ ਯਾਨੀ ਕਿ ਪਹਿਲੇ ਨੰਬਰ ਅਸੀਂ ਸੀ ਉਸ ਇਹ ਸ਼ੋਭਾ ਯਾਤਰਾ ਦੇ, ਚੇਤਨਾ ਮਾਰਚ ਦੇ ਪਹਿਲੇ ਨੰਬਰ ਅਸੀਂ ਸੀਗੇ, ਤੇ ਸਾਡਾ ਉਸ ਉਸ ਸਮੇਂ ਵੀ ਯੂਥ ਨੇ ਬਹੁਤ ਸਾਥ ਦਿੱਤਾ ਸੀਗਾ।
ਠੀਕ।
ਤੇ ਸਾ- ਸਾਡਾ ਜਿਹੜਾ ਮਹੱਲਾ ਮਿਸ਼ਨ ਦੇ ਨਾਲ ਬਹੁਤ ਵੱਜਿਆ ਹੋਇਆ ਆ, ਜਿਹੜੀ ਬਹੁਤ ਬਹੁਤ ਵਧੀਆ ਮਹੱਲਾ ਆ। ਮੇਰੇ ਹਿਸਾਬ ਨਾਲ ਪੂਰੇ ਨਕੋਦਰ 'ਚ ਵਧੀਆ ਮਹੱਲਾ ਆਪਣਾ ਹੀ ਆ।
ਸੋ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਇਹ ਏਡਾ ਵੱਡਾ ਮਿਸ਼ਨਰੀ ਮੁਹੱਲਾ ਹੈ ਔਰ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਯੂਥ ਵੀ ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਨਾਲ ਜੁੜਿਆ ਹੈ ਔਰ ਜਜ਼ਬਾ ਬਹੁਤ ਹੈ, ਕਿਹੜਾ ਮ- ਕਾਰਨ ਮੰਨਦੇ ਹੋ, ਮੇਨ ਮੁੱਖ ਕਾਰਨ ਕੀ ਮੰਨਦੇ ਹੋ?
ਮੇਨ ਇਹੀ ਆ ਵੀ ਆਪਣੇ ਬਾਬਾ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ ਆ, ਅਸੀਂ ਉਹਨਾਂ ਨੂੰ ਭੁੱਲ ਨਹੀਂ ਸਕਦੇ।
ਜੀ।
ਯਾਨੀ ਸਾਡੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਆ, ਇਸ ਲਈ ਯੂਥ ਇਸ ਚੀਜ਼ ਨੂੰ ਆਪਣਾ ਮੰਨਦਾ ਹੈ।
ਹੂੰ ਸੋ ਵੀਰ, ਬ- ਪਿਛਲੇ ਦਿਨੀ ਆਪਾਂ ਕਿਹਾ ਇੱਕ ਬਹੁਤ ਹੀ ਵੱਡਾ ਭਖਿਆ ਮੁੱਦਾ ਅ, ਆਪਾਂ ਵੇਖਣ ਨੂੰ ਮਿਲਿਆ ਸੀ। ਸੋ ਇੱਕ ਜਿਹੜਾ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੇ ਬਾਬਾ ਸਾਹਿਬ ਵਾਸਤੇ ਬਹੁਤ ਹੀ ਭੱਦੀ ਸ਼ਬਦਾਵਲੀ, ਉਹਨਾਂ ਬਾਰੇ ਬਹੁਤ ਹੀ ਅਪਸ਼ਬਦ ਬੋਲੇ ਸਨ। ਸੋ ਉਸ ਤੋਂ ਬਾਅਦ ਜਿਹੜਾ ਸਾਡੇ ਐਸ ਸੀ ਬੀ ਸੀ ਸਮਾਜ ਦੇ ਵਿੱਚ ਬਹੁਤ ਸਾਰਾ ਭਾਰੀ ਰੋਸ ਵੇਖਣ ਨੂੰ ਮਿਲਿਆ ਸੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਰੋਸ ਤਾਂ ਹੋਣਾ ਹੀ ਸੀ ਤੇਰਾ ਜਦੋਂ ਇੰਨਾ ਆਪਣੇ ਖਾਲਿਸਤਾਨੀ ਹੋ ਗਏ ਨਾ, ਯਾਨੀ ਗਲਤ ਬਿਆਨਬਾਜ਼ੀ ਕਰਦੇ ਜਦੋਂ, ਤੇ ਫਿਰ ਰੋਸ ਤਾਂ ਹੋਣਾ ਹੀ ਆ ਕੋਈ ਸਾਡੇ ਬਾਬਾ ਸਾਹਿਬ ਦੇ ਪ੍ਰਤੀ।
ਸੋ ਤੁਹਾਡਾ ਹਲਕਾ ਨਕੋਦਰ ਔਰ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਨਾਲ ਜੁੜ ਚੁੱਕੀਆਂ ਨੇ, ਕੀ ਮੈਸੇਜ ਹੈ ਤੁਹਾਡਾ ਐਂਡ ਵਿੱਚ?
ਮੇਰਾ ਇਹੀ ਮੈਸੇਜ ਹੈ ਜੀ, ਅੱਜ ਦੇ ਦਿਨ ਦੀ ਸਾਰਿਆਂ ਨੂੰ ਵਧਾਈ ਦਿੰਦਾ ਆ ਮੈਂ, ਜਿੰਨੇ ਵੀ ਸਾਡੇ ਐਨ ਆਰ ਆਈ ਸਾਡੇ ਮਹੱਲੇ ਦੇ ਸਾਰਿਆਂ ਨੂੰ ਵਧਾਈ ਹੈ ਜੀ, ਤੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੋਇਆ।
ਧੰਨਵਾਦ। ਮੈਂ ਲਾਸਟ ਸਵਾਲ ਪਰਮਿੰਦਰ ਵੀਰ ਕੋਲ ਰਵਾਂਗਾ। ਅ, ਵੀਰ, ਕੀ ਤੁਹਾਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਕਿਸੇ ਕਿਸੇ ਧਰਮ ਲਈ ਕੋਈ ਪੱਖਪਾਤ ਕੀਤਾ ਹੋਵੇ?
ਨਹੀਂ, ਕਿਸੇ ਵੀ ਧਰਮ ਦੇ ਖਿਲਾਫ ਕੋਈ ਐਸੀ ਟਿੱਪਣੀ ਬਾਬਾ ਸਾਹਿਬ ਨੇ ਨਹੀਂ ਕੀਤੀ।
ਬਿਲਕੁਲ,
ਹਰ ਹਰ ਵਰਗ ਦੇ ਲਈ ਉਹਨਾਂ ਨੇ ਮਤਲਬ ਕਿ ਕੁਝ ਨਾ ਕੁਝ ਕੀਤਾ ਆ।
ਕੁਝ ਨਾ ਕੁਝ ਕੀਤਾ। ਜੀ
ਔਰ ਜਿਹੜੇ ਸ਼ਰਾਰਤੀ ਅਨਸਰ ਆ, ਦੇਖੋ ਅਸੀਂ ਸਾਰੇ ਲੋਕ ਹੀ ਨਾ ਗੁਰਬਾਣੀ ਦਾ ਸਤਿਕਾਰ ਕਰਦੇ ਆ ਔਰ ਗੁਰਬਾਣੀ ਦੇ ਜੋ ਲਿਖਿਆ ਹੋਇਆ ਕਬੀਰ ਸਾਹਿਬ ਨੇ, ਸਤਿਗੁਰੂ ਰਵਿਦਾਸ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ, ਸਾਰੇ ਉਹਨਾਂ ਦੇ ਵਿਚਾਰਧਾਰਾ ਤੇ ਚੱਲਦੇ ਆ।
ਜੀ ਹੂੰ
ਕੋਈ ਵੀ ਸਾਡਾ ਬੰਦਾ ਕੋਈ ਇਦਾਂ ਦਾ ਗਲਤ ਕਿਸੇ ਵੀ ਗ੍ਰੰਥ ਤੇ ਕਿਸੇ ਤੇ ਟਿੱਪਣੀ ਕਰ ਟਿੱਪਣੀ ਨਹੀਂ ਕਰਦੇ। ਪਰ ਇਹ ਦੇਖੋ ਕਿੰਨੇ ਲਫ਼ਜ਼ ਮਾੜੇ ਉਹਨਾਂ ਨੇ ਵਰਤੇ ਆ ਬਾਬਾ ਸਾਹਿਬ ਦੇ, ਅਸੀਂ ਇਦਾਂ ਕਰ ਦੇਵਾਂਗੇ, ਉੱਦਾਂ ਕਰ ਦੇਵਾਂਗੇ।
ਹੂੰ ਜੀ
ਮੈਂ ਤੁਹਾਨੂੰ ਪਹਿਲਾਂ ਵੀ ਬਿਆਨ ਦਿੱਤਾ ਸੀਗਾ ਕਿ ਇਹ ਇਹ ਜੋ ਬੰਦੇ ਨੇ ਬਿਆਨ ਦਿੱਤਾ ਆ, ਇਹ ਬਾਬਾ ਸਾਹਿਬ ਦੇ ਬੁੱਤਾਂ ਤੋਂ ਇੰਨਾ ਘਬਰਾ ਗਿਆ ਕਿ ਰਾਤ ਨੂੰ ਇਹ ਤਬਕਦਾ ਆ ਆਪਣੇ ਬੈੱਡ ਤੋਂ ਉੱਠ ਉੱਠ।
ਬਿਲ ਬਿਲਕੁਲ ਸਹੀ ਕਹਿ ਰਹੇ ਹੋ।
ਹਾਂਜੀ, ਇਦਾਂ ਦੇ ਬਿਆਨ ਨਹੀਂ ਕਰਨੇ ਚਾਹੀਦੇ ਤੇ ਕਿਉਂਕਿ ਬਾਬਾ ਸਾਹਿਬ ਦੇ ਨਾਲ ਜਿਹੜੇ ਸਿੱਖ ਸਮਾਜ ਆ, ਉਹ ਵੀ ਬਾਬਾ ਸਾਹਿਬ ਦੇ ਨਾਲ ਜੁੜੇ ਹੋਏ ਆ। ਇਹ ਸ਼ਰਾਰਤੀ ਅਨਸਰ ਆ ਜੋ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਔਰ ਜੋ ਸਾਡਾ ਯੂਥ ਆ ਉਹਨਾਂ ਨੂੰ ਭਟਕਾਉਂਦੇ ਆ ਵੀ ਗਲਤ ਰਸਤੇ ਤੇ ਤੁ- ਤੁਰਨ, ਉਹਨਾਂ ਦੇ ਖਿਲਾਫ ਬੋਲਣ, ਇਦਾਂ ਦੀ ਸ਼ਬਦਾਵਲੀ ਵਰਤਣ।
ਬਿਲਕੁਲ ਜੀ। ਹੂੰ ਹੂੰ ਮਤਲਬ ਤੁਹਾਡੇ ਕਹਿਣ ਤੋਂ ਬਾਅਦ ਸੂਬੇ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਇਹ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਦੀ ਪੂਰੀ ਕੋਸ਼ਿਸ਼ ਹੈ।
ਬਿਲ ਬਿਲਕੁਲ ਸਹੀ, ਹਾਂਜੀ।
ਜੀ।
ਔਰ ਮੈਂ ਆਪਣੇ ਯੂਥ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦਾ, ਜੋ ਤੁਹਾਡਾ ਟਾਰਗੇਟ ਹੈ ਨਾ, ਜੋ ਤੁਹਾਡਾ ਮਿਸ਼ਨ ਆ, ਉਹ ਆਪਣੇ ਮਨ ਦੇ ਵਿੱਚ ਬਣਾ ਕੇ ਰੱਖੋ, ਉਸ ਤੇ ਫੋਕਸ ਫੋਕਸ ਕਰੋ।
ਹੂੰ ਜੀ
ਔਰ ਇਦਾਂ ਦੇ ਸ਼ਰਾਰਤੀ ਅਨਸਰ ਆ ਤੁਹਾਨੂੰ ਭਟਕਾਉਂਦੇ ਆ, ਠੀਕ ਆ।
ਬਿਲਕੁਲ
ਜੋ ਤੁਹਾਡਾ ਮਿਸ਼ਨ ਆ ਉੱਥੇ ਆਪਣੇ ਟਾਰਗੇਟ ਕਰੋ ਔਰ ਅ, ਮਿਹਨਤ ਕਰਨੀ ਚਾਹੀਦੀ ਹੈ। ਔਰ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਆ ਤੁਹਾਡੇ ਚੈਨਲ ਦੇ ਮ- ਅ, ਜਰੀਏ। ਦੇਖੋ, ਕੰਮ ਕਰਕੇ ਆਪਾਂ ਨੂੰ ਕੁਛ ਨਾ ਕੁਛ ਮਿਲਣਾ, ਕਿਸੇ ਨੇ ਵੀ ਆਪਾਂ ਨੂੰ ਨਹੀਂ ਦੇਣਾ।
ਜੀ।
ਕੰਮ ਕਰਾਂਗੇ, ਮਿਹਨਤ ਕਰਾਂਗੇ, ਫੇਰ ਹੀ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਚੰਗਾ ਖਾ ਸਕਦੇ ਹਾਂ।
ਹੂੰ ਹੂੰ
ਤੇ ਇਦਾਂ ਨਹੀਂ ਵੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ ਜਾਓ ਔਰ ਅੰਨਾ ਵਿਸ਼ਵਾਸ ਨਾ ਕਰੋ ਵੀ ਸਾਨੂੰ ਸਭ ਕੁਝ ਉੱਥੋਂ ਮਿਲ ਜਾਣਾ ਆ।
ਜੀ ਜੀ ਬਿਲਕੁਲ।
ਉੱਥੋਂ ਮਿਲ ਸਕਦਾ ਤੁਹਾਨੂੰ ਗਿਆਨ, ਗਿਆਨ ਦੇ ਨਾਲ ਹੀ ਤੁਹਾਡਾ ਜਿਹੜਾ ਜ਼ਿੰਦਗੀ ਦਾ ਹਨੇਰਾ ਦੂਰ ਹੋ ਸਕਦਾ ਆ। ਹਾਂਜੀ।
ਸੋ ਤੁਹਾਡੇ ਕਹਿਣ ਤੋਂ ਭਾਵ ਕਿ ਇਨਸਾਨ ਨੂੰ ਗਿਆਨਵਾਨ ਵੀ ਬਣਨਾ ਚਾਹੀਦਾ ਹੈ ਔਰ ਅ, ਜਿਹੜਾ ਆਪਣਾ ਮਿਹਨਤਕਸ਼ ਲੋਕ ਹੈਗੇ ਨੇ, ਮਿਹਨਤ ਜ਼ਰੂਰੀ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜੋ ਵੀ ਸੰਤ ਮਹਾਤਮਾ ਜਿਨ੍ਹਾਂ ਨੇ ਵੀ ਸਾਨੂੰ ਉਪਦੇਸ਼ ਦਿੱਤੇ ਆ, ਉਹਨਾਂ ਨੇ ਸਾਨੂੰ ਗਿਆਨ ਦਿੱਤਾ।
ਸੋ
ਗਿਆਨ ਦੇ ਜ਼ਰੀਏ ਹੀ ਤੁਹਾਡੇ ਜ- ਤੁਹਾਡੇ ਮਨ ਦਾ, ਤੁਹਾਡੇ ਅੰਦਰ ਦਾ ਹਨੇਰਾ ਦੂਰ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ।
ਸੋ ਬ- ਬਾਬਾ ਸਾਹਿਬ ਆਪਣੇ ਐਸੇ ਰਹਿਬਰ ਰਹੇ ਨੇ, ਆਪਾਂ ਕਲਮ ਦੇ ਧਨੀ, ਔਰ ਉਹਨਾਂ ਨੇ ਕਲਮ ਦੇ ਨਾਲ ਆਪਾਂ ਕਹਿ ਸਕਦੇ ਕਿ ਨਾਰੀ ਜਾਤੀ ਦਾ ਉੱਧਾਰ ਕੀਤਾ ਔਰ ਪਿਛੜੇ ਵਰਗ, ਜਿਵੇਂ ਕਿ ਆਪਾਂ ਐਸੀ ਸਮਾਜ ਦੇ ਵਿੱਚੋਂ ਆਉਂਦੇ ਹਾਂ, ਤਾਂ ਕਿੰਨ ਕਿੰਨੇ ਜ਼ਿਆਦਾ ਉਹਨਾਂ ਨੇ ਹੱਕ ਹਕੂਕ ਲੈ ਕੇ ਦਿੱਤੇ।
ਹਾਂਜੀ
ਸੋ ਅੱਜ ਦੀ ਆਪਾਂ ਜੇ ਡੇਟ 'ਚ ਗੱਲ ਕਰੀਏ ਕਿ ਇੱਕ ਐਸੀ ਸਰਟੀਫਿਕੇਟ ਜਿਹੜੇ ਸਾਡੇ ਐਸੀ ਸਮਾਜ ਦੇ ਬੰਦੇ ਲਗਾਉਂਦੇ ਨੇ, ਉਹਦੇ ਨਾਲ ਉਹਨਾਂ ਨੂੰ ਕਿੱਡੀਆਂ ਕਿੱਡੀਆਂ ਨੌਕਰੀਆਂ ਤੇ ਕਾਬਜ਼ ਹੋ ਕੇ ਬੈਠੇ ਨੇ।
ਹਾਂਜੀ ਹਾਂਜੀ।
ਸੋ ਬ- ਸਭ ਕੁਝ ਜਿਹੜਾ ਬਾਬਾ ਸਾਹਿਬ ਦੀ ਬਦੌਲਤ ਸੀ, ਇਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਔਰ ਕਈ ਸਾਡੇ ਸਮਾਜ ਦੇ ਇਦਾਂ ਦੇ ਵੀ ਲੋਕ ਅਸੀਂ ਦੇਖੇ ਆ, ਵੱਡੀਆਂ ਵੱਡੀਆਂ ਨੌਕਰੀਆਂ ਤੇ ਬੈਠੇ, ਉਹ ਆਪਣੇ ਸਮਾਜ ਸਮਾਜ ਦੇ ਪ੍ਰਤੀ ਹੈ ਨਾ ਹੈਲਪ ਨਹੀਂ ਕਰਦੇ, ਚਿੰਤਤ ਨਹੀਂ ਹੈਗੇ।
ਚਿੰਤਤ ਨਹੀਂ ਹੈਗੇ।
ਉਹ ਸਿਰਫ ਆਪਣੇ ਜੋਗੇ ਆਪਣੀ ਸਟੇਜਾਂ ਤੇ ਪਹੁੰਚ ਕੇ ਆਪਣੇ ਸਮਾਜ ਨੂੰ ਭੁੱਲ ਜਾਂਦੇ ਆ।
ਹੂੰ
ਔਰ ਉਹਨਾਂ ਦਾ ਅੱਗੇ ਵੀ ਮੈਂ ਬੇਨਤੀ ਕਰਦਾ ਆ, ਪਿੱਛੇ ਅਗਰ ਤੁਸੀਂ ਸਮੇਂ ਨੂੰ ਦੇਖੋਗੇ ਨਾ, ਬੈਕਗ੍ਰਾਉਂਡ ਤੁਸੀਂ ਜਾਓਗੇ, ਉਹਨਾਂ ਬਾਰੇ ਪੜ੍ਹੋਗੇ, ਸਤੀ ਪ੍ਰਥਾ ਦਾ ਜਿਹੜਾ ਸਮਾਂ ਸੀਗਾ, ਜਦੋਂ ਜੈਂਟਸ ਖਤਮ ਹੋ ਜਾਂਦਾ ਸੀਗਾ ਔਰ ਜਨਾ ਔਰਤ ਨੂੰ ਜੀਂਦੀ ਨੂੰ ਨਾਲ ਸਾੜ ਦਿੱਤਾ ਜਾਂਦਾ ਸੀ, ਉਹ ਸਮਾਂ ਤੁਸੀਂ ਅਗਰ ਪੜ੍ਹੋਗੇ, ਉਹਨਾਂ ਬਾਰੇ ਸੋਚੋਗੇ ਤਾਂ ਕਿੱਦਾਂ ਦਾ ਭਿਆਨਕ ਸਮਾਂ ਸੀਗਾ।
ਜੀ ਹੂੰ
ਔਰ ਬਾਬਾ ਸਾਹਿਬ ਨੇ ਕਿੰਨੇ ਹੱਕ ਬਰਾਬਰ ਦੇ ਲੈ ਕੇ ਦਿੱਤੇ। ਅੱਜ ਧੀਆਂ ਦਾ ਸਤਿਕਾਰ ਆ, ਧੀਆਂ ਪੜ੍ਹ ਕੇ ਦੇਸਾਂ ਪ੍ਰਦੇਸਾਂ ਦੇ ਵਿੱਚ ਜਾ ਕੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰ ਰਹੀਆਂ, ਸਾਡੀ ਕੌਮ ਦਾ ਨਾਂ ਰੋਸ਼ਨ ਕਰ ਰਹੀਆਂ। ਇਹ ਸਾਡੇ ਸਾਡੇ ਹੀ ਸਮਾਜ ਦੇ ਵਰਗ ਧੀਆਂ ਨੂੰ ਨਹੀਂ, ਹਰ ਧੀ ਨੂੰ ਉਹਨਾਂ ਨੇ ਬਰਾਬਰ ਦਾ ਹੱਕ ਲੈ ਕੇ ਦਿੱਤਾ।
ਜੀ ਜੀ
ਇਹ ਨਹੀਂ ਵੀ ਸਾਡੇ ਸਾਡੇ ਸਮਾਜ ਨੂੰ ਲੈ ਕੇ ਦਿੱਤਾ।
ਮਤਲਬ ਬਾਬਾ ਸਾਹਿਬ ਵੱਲੋਂ ਕਿਸੇ ਧਰਮ, ਕਿਸੇ ਜਾਤੀ ਵਿਸ਼ੇਸ਼ ਨਾਲ ਕੋਈ ਪੱਖਪਾਤ ਨਹੀਂ ਕੀਤਾ ਗਿਆ, ਉਹਨਾਂ ਨੇ ਸਭ ਲਈ ਬਰਾਬਰ ਹੀ ਕੀਤਾ।
ਹਾਂਜੀ, ਸਭ ਲਈ ਬਰਾਬਰ ਉਹਨਾਂ ਨੇ ਕੀਤਾ ਜੀ।
ਜੀ। ਸੋ ਧੰਨਵਾਦ ਜੀ। ਸੋ ਇਹ ਸਨ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਸਾਡੇ ਵੀਰ ਜਿਹੜੇ ਸਾਡੇ ਦਰਮਿਆਨ ਜੁੜੇ। ਸੋ ਧੰਨਵਾਦ ਵੀਰ ਸਾਡਾ। ਸੋ ਤੁਸੀਂ ਵੇਖ ਰਹੇ ਸੀ ਮੁਹੱਲਾ ਗੁਰੂ ਰਵਿਦਾਸਪੁਰਾ ਤੋਂ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ। ਸੋ ਇਹ ਤੁਹਾਨੂੰ ਮੈਂ ਪਾਲਕੀ ਜਿਹੜੀ ਅ, ਪਾਰਲੀਮੈਂਟ ਦੀ ਇਹ ਝਾਕੀ ਬਣੀ ਹੋਈ ਹੈ ਔਰ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਤੁਸੀਂ ਲੱਗਾ ਵੇਖ ਸਕਦੇ ਹੋ।
ਚੱਲ ਵੀ ਬੇਟਾ ਨਹੀਂ ਹੈਗਾ। ਚੱਲ ਲਾ ਚੱਪਲਾਂ ਲਾ।
ਸੋ ਤੁਸੀਂ ਜੁੜ ਚੁੱਕੇ ਸੀ ਮੁਹੱਲਾ ਗੁਰੂ ਰਵਿਦਾਸਪੁਰਾ, ਜਿਹੜਾ ਇੱਕ ਮਿਸ਼ਨਰੀ ਮੁਹੱਲਾ ਹੈ ਔਰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੋਣਾ ਦੀ ਸੋਚ ਨੂੰ ਲੈ ਕੇ ਤੁਰਿਆ ਹੋਇਆ ਇਹ ਮੁਹੱਲਾ।
ਲਾਈਟਾਂ ਕਿਹੜੀ ਹੈ? ਝਾਕੀ ਹੋਈ ਹੈ। ਇਹਨੂੰ ਕਿਹੜਾ ਪਊਗਾ ਯਾਰ ਮੁੰਡੇ ਨੂੰ ਗੌਰਵ ਨੂੰ ਲੱਗੇ। ਓਏ ਰਾਜੂ ਸਾਡੇ ਕੋਲ ਚੱਲੀ ਆ ਬਾਬਾ ਬਾਬਾ ਬੰਦ ਕਰ ਲੱਗੀ ਉੱਥੇ।
ਸੋ ਬਾਹਰਲੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਚੌਦਾਂ ਅਪ੍ਰੈਲ ਡਾਕਟਰ ਸਾਹਿਬ ਹੁਣਾਂ ਦੇ ਜਨਮ ਦਿਵਸ ਨੂੰ ਸਮਰਪਿਤ ਇਹ ਸਾਰੀ ਜਿਹੜੀ ਰੁਸ਼ਨਾਈ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਭਵਯ ਤਿਆਰੀਆਂ ਇਹ ਕੀਤੀਆਂ ਗਈਆਂ। ਸੋ ਅ, ਸਾਹਮਣੇ doctor B R Ambedkar model school ਹੈ, ਤੁਹਾਨੂੰ doctor B R Ambedkar model school ਦੀਆਂ ਤਸਵੀਰਾਂ ਵਿਖਾਵਾਂਗਾ। So doctor B R Ambedkar model school ਦੀਆਂ ਇਹ ਤਸਵੀਰਾਂ, ਮੁਹੱਲਾ ਗੁਰੂ ਰਵਿਦਾਸਪੁਰਾ, ਨਕੋਦਰ, ਜ਼ਿਲ੍ਹਾ ਜਲੰਧਰ।
ਸੋ ਤੁਸੀਂ ਵੇਖ ਸਕਦੇ ਹੋ ਸਾਧ ਸੰਗਤ ਜੀ ਕਿ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਇਸ doctor B R Ambedkar model school ਨੂੰ ਬਿਲਕੁਲ ਦੁਲਹਨ ਦੀ ਤਰ੍ਹਾਂ ਸਜਾ ਦਿੱਤਾ ਗਿਆ ਹੈ। ਸੋ ਇਹ ਸਕੂਲ ਦੀ ਜੇਕਰ ਗੱਲ ਕਰੀਏ ਤੇ ਇਹ school no profit no loss ਤੇ ਕੰਮ ਕਰ ਰਿਹਾ, ਬਹੁਤ ਹੀ ਘੱਟ ਖਰਚੇ ਦੇ ਵਿੱਚ ਇੱਕ ਚੰਗੀ ਵਿੱਦਿਆ ਅ, ਪ੍ਰਦਾਨ ਕਰ ਰਿਹਾ ਵਿਦਿਆਰਥੀਆਂ ਨੂੰ। ਸੋ ਜੇਕਰ ਹਲਕਾ ਨਕੋਦਰ ਦੀ ਗੱਲ ਕਰੀਏ ਤੇ ਸਭ ਤੋਂ ਘੱਟ ਫੀਸਾਂ ਔਰ ਸਭ ਤੋਂ ਘੱਟ ਐਡਮਿਸ਼ਨ ਵਾਲਾ ਇਹ ਸਕੂਲ ਹੈ, ਕਿਉਂਕਿ ਇਹ ਮਿਸ਼ਨਰੀ ਸਕੂਲ ਹੈ, ਟਰਸਟੀ ਸਕੂਲ ਹੈ। ਬਾਹਰੋਂ ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਕੂਲ ਚੱਲਦਾ ਹੈ। ਸੋ ਵਿਦਿਆਰਥੀਆਂ ਤੇ ਅ, ਕੋਈ ਜ਼ਿਆਦਾ ਪ੍ਰੈਸ਼ਰ, ਕੋਈ ਜ਼ਿਆਦਾ ਅ, ਦਬਾਅ ਇਹਨਾਂ ਵੱਲੋਂ ਨਹੀਂ ਪਾਇਆ ਜਾਂਦਾ, ਕਿਉਂਕਿ ਵਧੇਰੇਤਰ ਖਰਚਾ ਜਿਹੜਾ ਸਾਡੇ ਐਨ ਆਰ ਆਈ ਵੀਰ ਕਰਦੇ ਨੇ। ਸੋ ਇਸ ਤੋਂ ਬਾਅਦ ਤੁਹਾਨੂੰ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਬਾਕੀ ਦੀਆਂ ਬਾਹਰਲੀਆਂ ਤਸਵੀਰਾਂ ਮੈਂ ਵਿਖਾ ਦਿੰਦਾ ਹਾਂ। ਸੋ ਇਹ ਜਿਹੜਾ ਮੇਨ ਰੋਡ ਹੈ ਪਿਆਰੇ ਵੀਰੋ, ਅ, ਸ਼ਹਿਰ ਨਕੋਦਰ ਤੋਂ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਵਿੱਚ ਦੀ ਲੰਘਦਾ ਹੈ ਜਿਹੜਾ ਮੇਨ ਰੋਡ ਔਰ ਮਹਿਤਪੁਰ ਰੋਡ ਇਸ ਨੂੰ ਆਖਿਆ ਜਾਂਦਾ। ਮਹਿਤਪੁਰ ਤੋਂ ਅੱਗੇ ਜਗਰਾਵਾਂ ਨੂੰ ਇਹ ਰੋਡ ਜਾਂਦਾ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੋਣਾ ਦੇ ਜਨਮ ਅ, ਦਿਵਸ ਅ, ਦੇ ਸੰਦਰਭ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਗਲੀਆਂ ਜਿਹੜੀਆਂ ਦੇਖੋ, ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਬਰੀਕੀ ਦੇ ਨਾਲ ਇਹਨਾਂ ਨੂੰ ਸਜਾਇਆ ਗਿਆ। ਸੋ ਸਾਰੀਆਂ ਗਲੀਆਂ ਬਿਲਕੁਲ ਇਸੇ ਤਰ੍ਹਾਂ, ਪੂਰਾ ਮੁਹੱਲਾ, ਪੂਰਾ ਨਗਰ ਬਿਲਕੁਲ ਇਸੇ ਤਰ੍ਹਾਂ ਅ, ਸਜਾ ਦਿੱਤਾ ਗਿਆ ਹੈ। ਸੋ ਇਸ ਤੋਂ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦਾ ਜਿਹੜਾ ਗੁਰੂ ਘਰ ਆ ਰਿਹਾ ਹੈ, ਤੁਹਾਨੂੰ ਗੁਰੂ ਘਰ ਦੀਆਂ ਵੀ ਤਸਵੀਰਾਂ ਵਿਖਾ ਦਾਂਗੇ। ਸੋ ਇਹ ਘਰ ਹੈ ਜੀ ਸ਼ਿਵਾ ਵੀਡੀਓਜ਼। ਅ, ਵੀਰੋ, ਜੇਕਰ ਗੱਲ ਕਰੀਏ ਉੱਨੀ ਸੌ ਨੱਬੇ ਬਾਨਵੇਂ, ਜਦੋਂ ਬਹੁਤ ਹੀ ਜ਼ਿਆਦਾ ਵੀਡੀਓ ਫਿਲਮਾਂ ਦਾ, ਮੈਰਿਜ ਦੀਆਂ ਵੀਡੀਓ ਫਿਲਮਾਂ ਦਾ ਕਰੇਜ਼ ਹੁੰਦਾ ਸੀ, ਸੋ ਹਲਕਾ ਨਕੋਦਰ ਤੋਂ ਦੂਰ ਦੂਰ ਆਪਾਂ ਕਹਿ ਸਕਦੇ ਕਿ ਤਕਰੀਬਨ ਅੱਧਾ ਸੂਬਾ ਪੰਜਾਬ ਦੇ ਵਿੱਚ ਇਹ ਸਾਡੇ ਜਿਹੜੇ ਵੀਰ ਸ਼ਿਵਾ ਵੀਡੀਓਜ਼ ਵਾਲੇ ਇਹ ਉਹ ਜਿਹੜੇ ਟੈਲੀਕਾਸਟ ਕਰਦੇ ਸਨ ਔਰ ਅ, ਜਿਹੜੀਆਂ ਮੈਰਿਜ ਦੀਆਂ ਫਿਲਮਾਂ ਉਸ ਸਮੇਂ ਜਿਹੜੀਆਂ ਬਣਦੀਆਂ ਸਨ, ਵਧੇਰੇ ਤਰ ਇਹਨਾਂ ਦੇ ਸਟੂਡੀਓ ਵੱਲੋਂ ਹੀ ਅ, ਚਲਾਈਆਂ ਜਾਂਦੀਆਂ ਸਨ। ਸੋ ਵੀਰ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਨੇ ਦੋਨੋਂ ਵੀਰ।
ਸੋ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਵੱਲੋਂ ਮਥੁਰਾ ਦਾਸ ਚਾਹਲ, ਸਵਰਨੋ ਚਾਹਲ ਅਤੇ ਪਰਿਵਾਰ। ਸੋ ਇਹ ਸਾਰੇ ਜਿਹੜੇ ਐਨ ਆਰ ਆਈ ਵੀਰ ਨੇ ਮੁਹੱਲਾ ਗੁਰੂ ਰਵਿਦਾਸਪੁਰਾ ਦੇ, ਉਹਨਾਂ ਨੇ ਆਪਣੇ ਵੱਖ-ਵੱਖ ਇਹ ਜਿਹੜੇ ਆਪਾਂ ਕਹਿ ਸਕਦੇ ਹਾਂ ਬੈਨਰ, ਇਹ ਜਿਹੜੀਆਂ ਫਲੈਕਸਾਂ ਲਗਾਈਆਂ ਹੋਈਆਂ। ਸੋ ਪਿਆਰੇ ਵੀਰੋ, ਸਾਹਮਣੇ ਇਹ ਜਿਹੜੀਆਂ ਗੁਰੂ ਘਰ ਦੀਆਂ ਤਸਵੀਰਾਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਦਾ ਇਹ ਜਿਹੜਾ ਗੁਰੂ ਘਰ। ਕੀ ਹੋ ਰਹਾ ਹੈ? ਤੇਰੇ ਪਾਪਾ ਕਿੱਥੇ ਆ? ਬੁਲਾ ਤਾਂ ਮਾੜਾ ਜਿਹਾ। ਸੋ ਬੜੀ ਜ਼ਬਰਦਸਤ ਰੁਸ਼ਨਾਈ ਜਿਹੜੀ ਲਾਈਟਨਿੰਗ ਤੁਸੀਂ ਵੇਖ ਸਕਦੇ ਹੋ ਵੀਰੋ, ਬੜਾ ਹੀ ਜ਼ਬਰਦਸਤ ਇਫੈਕਟ ਚੱਲ ਰਿਹਾ ਹੈ। ਸੋ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦਾ ਇਹ ਗੁਰੂ ਘਰ ਦੀਆਂ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਔਰ ਪ੍ਰਕਾਸ਼ ਹੈ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਸ ਗੁਰੂ ਘਰ ਵਿਖੇ। So doctor B R Ambedkar memorial committee ਵੱਲੋਂ ਇਹ ਜਿਹੜੇ ਪੋਸਟਰ ਲਗਾਏ ਗਏ ਨੇ, ਤੁਸੀਂ ਪੜ੍ਹ ਸਕਦੇ ਹੋ, ਪੜ੍ਹੋ, ਜੁੜੋ, ਸੰਘਰਸ਼ ਕਰੋ, ਭਾਰਤ ਦਾ ਸੰਵਿਧਾਨ, ਭਾਰਤ ਸੰਵਿਧਾਨ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸੋ ਬਾਰਾਂ ਅਪ੍ਰੈਲ ਯਾਨੀ ਕਿ ਅੱਜ ਇਹ ਚੇਤਨਾ ਮਾਰਚ ਜਿਹੜਾ ਮੁਹੱਲਾ ਗੁਰੂ ਰਵਿਦਾਸਪੁਰਾ ਤੋਂ ਆਰੰਭ ਹੋਇਆ ਸੀ ਸ਼ਾਮ ਤਿੰਨ ਵਜੇ। ਸੋ ਤਕਰੀਬਨ ਇੱਕ ਘੰਟਾ ਪਹਿਲੇ ਸੱਤ ਸਵਾ ਸੱਤ ਦੇ ਕਰੀਬ ਇਹ ਜਿਹੜਾ ਵਿਸ਼ਾਲ ਚੇਤਨਾ ਮਾਰਚ ਵਾਪਸੀ ਮੁਹੱਲਾ ਗੁਰੂ ਰਵਿਦਾਸਪੁਰਾ ਵਿਖੇ ਪਹੁੰਚਿਆ। ਸੋ ਸਾਹਮਣੇ ਤਸਵੀਰਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੁਣਾਂ ਜਿਹੜਾ ਗੁਰੂ ਘਰ। ਸੋ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸਾਧ ਸੰਗਤਾਂ ਜਿਹੜੀਆਂ ਸਾਡੇ ਦਰਮਿਆਨ ਜੁੜ ਚੁੱਕੀਆਂ ਨੇ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸੋ ਜੈ ਭੀਮ, ਜੈ ਭਾਰਤ।
ਸੋ ਸਾਧ ਸੰਗਤ ਜੀ, ਤਸਵੀਰਾਂ ਬਿਲਕੁਲ ਤਾਜ਼ਾ ਔਰ ਲਾਈਵ ਤੁਸੀਂ ਵੇਖ ਰਹੇ ਹੋ KD World Punjabi News ਦੇ ਮਾਧਿਅਮ ਰਾਹੀਂ। ਸੋ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਇਹ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ ਨੇ। ਸੋ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੋਣਾ ਦੀ ਜਿਹੜੀ ਅ, ਵਿਸ਼ਾਲ ਇੱਕ ਚੇਤਨਾ ਮਾਰਚ ਕੱਢੀ ਗਈ, ਸੋ ਬਹੁਤ ਹੀ ਅਦਭੁਤ ਔਰ ਵਿਸ਼ਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸ਼ੋਭਾ ਯਾਤਰਾ, ਜਿਹਦੇ ਵਿੱਚ ਅ, ਹਲਕਾ ਨਕੋਦਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਅ, ਜਿਹੜੀਆਂ ਬਹੁਤ ਸਾਰੀਆਂ ਸੰਗਤਾਂ ਨੇ ਸ਼ਮੂਲੀਅਤ ਕੀਤੀ। ਸੋ ਸਾਡੇ ਦਰਮਿਆਨ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਜਿਹੜੇ ਯੂਥ ਅ, ਇੱਕ ਲੜਕਾ ਖਲੋਤਾ ਹੈ। ਸੋ ਆਪਾਂ ਇਸ ਸਾਰੇ ਮਿਸ਼ਨ ਦੇ ਨਾਲ ਜੁੜੇ ਸਾਥੀ ਨੇ, ਥੋੜਾ ਗੱਲਬਾਤ ਇਹਨਾਂ ਨਾਲ ਕਰਾਂਗੇ। ਭਤੀਜ, ਆ ਜਾਓ ਇੱਧਰ। ਸੋ ਸਭ ਤੋਂ ਪਹਿਲੇ ਮੈਂ ਟੀ-ਸ਼ਰਟ ਵਿਖਾ ਦਿੰਦਾ ਵਾਂ। ਸਾਧ ਸੰਗਤ ਜੀ, ਇਹ ਜੈ ਭੀਮ ਲਿਖਿਆ ਹੋਇਆ।
ਜੈ ਭੀਮ ਜੀ।
ਸੋ ਜੈ ਭੀਮ ਜੀ, ਅ, ਕੀ ਨਾਂ ਹੈ ਤੁਹਾਡਾ?
ਜੈ ਭਾਰਤ ਜੀ। ਮੇਰਾ ਨਾਮ ਹੈਗਾ ਸਮੀਰ।
ਸੋ ਫਾਦਰ ਨੇਮ ਕੀ ਹੈ?
ਫਾਦਰ ਨੇਮ ਮਲਕੀਤ ਰਾਮ।
ਮਲਕੀਤ ਰਾਮ।
ਜੀ।
ਸੋ ਇਸੇ ਮੁਹੱਲੇ, ਇਸੇ ਨਗਰ ਦੇ ਰਹਿਣ ਵਾਲੇ ਹੋ?
ਜੀ, ਇਸੇ ਨਗਰ ਨਿਵਾਸੀ ਹਾਂ।
ਸੋ ਕਿੰਨਾ ਕੁ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਤੁਸੀਂ ਜੁੜੇ ਹੋ?
ਬਾਬਾ ਸਾਹਿਬ ਦੇ ਮਿਸ਼ਨ ਨਾਲ ਅਸੀਂ ਬਹੁਤ ਜੁੜੇ ਆ। ਇਸ ਇਸ ਮਿਸ਼ਨ ਨੂੰ ਅਸੀਂ ਵੱਧ ਤੋਂ ਵੱਧ ਅੱਗੇ ਤੱਕ ਲਿਜਾਣਾ ਚਾਹੁੰਦੇ ਆ।
ਬਹੁਤ ਬਹੁਤ ਚੰਗੀ ਗੱਲ ਹੈ।
ਜੀ।
ਸੋ ਅੱਜ ਜਿਹੜੀ ਅ, ਚੌਦਾਂ ਅਪ੍ਰੈਲ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਤ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਉਹਨਾਂ ਦਾ ਜਨਮ ਦਿਵਸ, ਸੋ ਅੱਜ ਜਿਹੜੀ ਬਾਰਾਂ ਅਪ੍ਰੈਲ ਨੂੰ ਚੇਤਨਾ ਮਾਰਚ ਕੱਢੀ ਗਈ, ਸੋ ਕਿਵੇਂ ਦਾ ਰਿਹਾ ਅੱਜ?
ਜੀ। ਚੇਤਨਾ ਮਾਰਚ। ਜੀ। ਅੱਜ ਦਾ ਭਾਈ ਬਹੁਤ ਵਧੀਆ ਯਾਨੀ ਕਿ ਮਾਹੌਲ ਰਿਹਾ ਅੱਗੇ ਨਾਲੋਂ। ਕਾਫੀ ਲੋਕ ਯਾਨੀ ਕਿ ਚੇਤਨਾ ਮਾਰਚ ਵਿੱਚ ਸ਼ਾਮਲ ਹੋਏ ਐਤਕੀ।
ਸਾਡੇ ਨਾਲ ਬੋਲਣਾ ਨਹੀਂ, ਖੜਨਾ ਜੀ।
ਬਹੁਤ ਵਧੀਆ, ਯਾਨੀ ਕਿ ਅੱਗੇ ਨਾਲੋਂ ਕਾਫੀ ਯਾਨੀ ਕਿ ਮਾਹੌਲ ਵਧੀਆ ਸੀਗਾ ਅੱਗੇ ਨਾਲੋਂ।
ਠੀਕ ਹੈ। ਸੋ ਕੀ ਕਾਰਨ ਮੰਨਦੇ ਹੋ ਕਿ ਇਸ ਮੁਹੱਲੇ ਦੇ ਵਿੱਚ, ਇਸ ਮਿਸ਼ਨਰੀ ਮੁਹੱਲੇ ਦੇ ਵਿੱਚ ਯੂਥ ਦਾ ਜਿਹੜਾ ਬਹੁਤ ਹੀ ਜ਼ਿਆਦਾ ਲਗਾਅ ਔਰ ਜ਼ਿਆਦਾ ਆਪਾਂ ਕਹਿ ਸਕਦੇ ਐਫਰਟ ਮਿਸ਼ਨ ਦੇ ਨਾਲ ਜੁੜੇ ਹੋਏ ਨੇ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਜੀ। ਜੀ। ਜੀ, ਇਹਦੇ ਬਾਰੇ ਕਹਿਣਾ ਵੈਸੇ ਤਾਂ ਸਾਰਿਆਂ ਨੂੰ ਵਧੀਆ ਗੱਲ ਆ, ਜੁੜਨਾ ਚਾਹੀਦਾ ਸਾਰਿਆਂ ਨੂੰ ਆਪਸ ਵਿੱਚ।
ਅੱਛਾ। ਹੂੰ।
ਹਾਂਜੀ।
ਸੋ ਅ, ਜਿਹੜਾ ਚੌਦਾਂ ਅਪ੍ਰੈਲ ਅ, ਦੇ ਵਿੱਚ ਜਿਹੜਾ ਰਾਤ ਦਾ ਵੀ ਸਮਾਗਮ ਹੈ ਔਰ ਦਿਨ ਦਾ ਵੀ ਹੈ, ਉਹਦੇ ਬਾਰੇ ਥੋੜਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਵਿਸਤਾਰ ਵਿੱਚ।
ਜੀ। ਦਿਨ ਦਾ ਵੀ ਪ੍ਰੋਗਰਾਮ ਜੀ, ਉਹ ਸਕੂਲੇ ਯਾਨੀ ਕਿ ਬੱਚੇ ਫੰਕਸ਼ਨ ਕਰਨਗੇ, ਬਹੁਤ ਵਧੀਆ ਯਾਨੀ ਕਿ ਜੀ ਜੀ ਬਹੁਤ ਵਧੀਆ ਤਰੀਕੇ ਨਾਲ ਯਾਨੀ ਕਿ ਪਾਰਟੀਸਪੇਟ ਕੀਤਾ ਬੱਚਿਆਂ ਨੇ ਵੀ, ਬਹੁਤ ਮਿਹਨਤ ਕੀਤੀ ਆ ਅਤੇ ਵਧੀਆ ਤਰੀਕੇ ਨਾਲ ਦਿਨ ਦਾ ਵੀ ਪ੍ਰੋਗਰਾਮ ਹੋਊਗਾ ਰਾਤ ਨੂੰ।
ਜੀ, ਮਤਲਬ ਐਨੂਅਲ ਫੰਕਸ਼ਨ ਜਿਹੜਾ, ਠੀਕ ਹੈ, ਮਤਲਬ ਜਿਹੜਾ ਦਿਨ ਦਾ ਪ੍ਰੋਗਰਾਮ ਉਹਦੇ ਵਿੱਚ ਪ੍ਰਾਈਸ ਡਿਸਟ੍ਰੀਬਿਊਟ ਵਗੈਰਾ ਕਰਦੇ ਨੇ।
ਜੀ, ਉਹ ਵੀ ਕਰਨਗੇ, ਹਾਂਜੀ ਹਾਂਜੀ, ਉਹ ਵੀ।
ਠੀਕ ਠੀਕ ਹੈ। ਸੋ ਰਾਤ ਨੂੰ ਅ, ਅਸੀਂ ਸੁਣਿਆ ਕਿ ਮਿਸ਼ਨਰੀ ਕੋਈ ਕਲਾਕਾਰ ਆ ਰਹੇ ਨੇ, ਕੌਣ ਨੇ?
ਜੀ, ਗੋਲਡੀ ਮਲਕ ਰਾਤ ਨੂੰ ਮਿਸ਼ਨਰੀ ਕਲਾਕਾਰ ਆ ਰਹੇ ਨੇ।
ਠੀਕ ਹੈ ਜੀ,
ਜੀ, ਉਹਨਾਂ ਨੇ ਰਾਤ ਨੂੰ ਅੱਠ ਵਜੇ ਆਉਣਾ ਹੈ।
ਠੀਕ ਹੈ ਜੀ।
ਜੀ, ਅਤੇ ਵਧੀਆ ਪ੍ਰੋਗਰਾਮ ਯਾਨੀ ਕਿ ਰਾਤ ਦਾ ਵੀ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਊਗਾ।
ਸੋ ਤੁਹਾਨੂੰ ਪਿ- ਅ, ਪਿੱਛੇ ਪਤਾ ਲੱਗਾ ਕਿ ਇੱਕ ਭਖਿਆ ਹੋਇਆ ਜਿਹੜਾ ਮੁੱਦਾ ਕਾਫੀ ਸਮਾਂ ਚੱਲਦਾ ਰਿਹਾ, ਸੋ ਅ, ਵਿਦੇਸ਼ਾਂ ਦੇ ਵਿੱਚ ਬੈਠੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਵੇਂ ਕਿ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਇੱਕ ਖਾਲਿਸਤਾਨੀ ਸਮਰਥਕ ਹੈ, ਸੋ ਉਹਨੇ ਪਿਛਲੇ ਦਿਨਾਂ 'ਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਹੋਣਾ ਲਈ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ, ਬਹੁਤ ਹੀ ਅਪਸ਼ਬਦ ਬੋਲੇ।
ਜੀ। ਹਾਂਜੀ ਹਾਂਜੀ। ਜੀ।
ਦੇਸ਼ ਦੇ ਅ, ਸੰਵਿ- ਸੰਵਿਧਾਨ ਨਿਰਮਾਤਾ ਦੇ ਅ, ਲਈ ਇੱਦਾਂ ਦੀ ਸ਼- ਸ਼ਬਦਾਵਲੀ ਵਰਤਣੀ ਕਿੰਨ ਕਿੱਥੋਂ ਤੱਕ ਜਾਇਜ਼ ਹੈ?
ਬਹੁਤ ਜ਼ਿਆਦਾ ਯਾਨੀ ਕਿ ਉਹ ਬੰਦੇ ਨੇ ਬਹੁਤ ਪੰਨੂ ਨੇ ਗਲਤ ਕੀਤਾ ਤੇ ਉਹ ਹੁਣ ਯਾਨੀ ਕਿ ਸਾਹਮਣੇ ਨਹੀਂ ਆ ਰਿਹਾ ਹੈਗਾ ਪਰ।
ਹੂੰ ਹੂੰ ਬਿਲਕੁਲ।
ਜੀ।
ਸੋ ਅ, ਜਿਹੜਾ ਆਪਣਾ ਦੇਸ਼ ਦਾ ਸੰਵਿਧਾਨ ਹੈ, ਸਾਡੇ ਕਨਸਟੀਟਿਊਸ਼ਨ ਦੇ ਵਿੱਚ ਤਾਂ ਕਿਸੇ ਵੀ ਧਰਮ ਜਾਂ ਜਾਤੀ ਵਾਸਤੇ ਕੋਈ ਪੱਖਪਾਤ ਨਹੀਂ ਕੀਤਾ ਗਿਆ ਸੰਵਿਧਾਨ ਦੇ ਵਿੱਚ।
ਹਾਂਜੀ।
ਸੋ ਇਹ ਅ, ਜਿਹੜੇ ਅ, ਖਾਲਿਸਤਾਨੀ ਸਮਰਥਕ ਇਸ ਤਰ੍ਹਾਂ ਕਿਉਂ ਸਮਝਦੇ ਨੇ?
ਇਹ ਇੰਨਾ ਹੁਣ ਮੈਂ ਯਾਨੀ ਕਿ ਕੁਛ ਕਹਿ ਨਹੀਂ ਸਕਦਾ ਇਹਨਾਂ ਬਾਰੇ, ਪਰ ਇਹ ਬਹੁਤ ਜ਼ਿਆਦਾ ਯਾਨੀ ਕਿ ਜਾਤ ਪਾਤ ਨੂੰ ਲੈ ਕੇ ਬਹੁਤ ਜ਼ਿਆਦਾ ਭੇਦਭਾਵ ਕਰਦੇ ਆ।
ਮਤਲਬ ਉਹ ਠੀਕ ਹੈ, ਜਿਹੜਾ ਕਿ
ਇਹ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ। ਜੇ ਆਪਾਂ ਮੰਨ ਲਈਏ ਵੀ ਉਹ ਉੱਚੀ ਜਾਤ ਦਾ, ਯਾਨੀ ਕਿ ਆਪਾਂ ਹੀ ਆ ਜਾਤਾਂ ਬਣਾਈਆਂ, ਲੋਕਾਂ ਨੇ ਜਾਤਾਂ ਬਣਾਈਆਂ, ਆਪਾਂ ਹੋਰ ਕਿਸੇ ਨੂੰ ਨਹੀਂ ਕੁਛ ਕਹਿ ਸਕਦੇ।
ਬਿਲਕੁਲ। ਹੂੰ ਹੂੰ ਹੂੰ
ਇਹਨਾਂ ਨੇ ਜਾਤਾਂ ਬਣਾਈਆਂ। ਹੁਣ ਆਪਾਂ ਕਿ ਮੇਰੇ ਕੋਲ ਜੇ ਕੋਈ ਖੜਾ ਆ, ਉਹ ਕਹਿ ਦੇਵੇ ਵੀ ਉਹ ਫਲਾਨਾ ਬੰਦਾ ਯਾਰ ਉਹ ਜਾਤ ਦਾ ਆ, ਜੇ ਉਹਨੂੰ ਜੇ ਉਹ ਆਪ ਹੀ ਨਾ ਸੋਚੇ ਵੀ ਮੇਰੀ ਜਾਤ ਆ ਆ ਉਹ ਆ, ਯਾਨੀ ਕਿ ਉਹਦੇ ਉਹ ਵੀ ਇਨਸਾਨ ਆ, ਠੀਕ ਆ, ਆਪਾਂ ਵੀ ਇਨਸਾਨ ਆ।
ਹੂੰ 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 ਬਿਲਕੁਲ।
ਕੋਈ ਜਾਤ ਨਹੀਂ ਬੰਦੇ ਦੀ ਹੈਗੀ, ਬੰਦਾ ਬੰਦਾ ਹੀ ਆ।
ਹਮ, ਬਿਲਕੁਲ, ਕਿਉਂਕਿ ਇਹ ਉਸ ਕੁਦਰਤ ਨੇ, ਉਸ ਮਾਲਕ ਨੇ ਤਾਂ ਇਨਸਾਨ ਨੂੰ ਇਨਸਾਨ ਹੀ ਬਣਾਇਆ, ਬੰਦੇ ਨੂੰ ਬੰਦਾ ਹੀ ਬਣਾਇਆ, ਤੇ ਜਿਹੜੀਆਂ ਇਹ ਜਾਤਾਂ ਜਾਂ ਧਰਮਾਂ 'ਚ ਵੰਡਿਆ, ਇਨਸਾਨ ਨੇ ਇਨਸਾਨ ਨੂੰ ਹੀ ਵੰਡਿਆ।
ਜੀ। ਇਨਸਾਨ ਇਨਸਾਨ ਹੀ ਆ। ਇਨਸਾਨ ਨੇ ਇਨਸਾਨ ਨੂੰ ਵੰਡਿਆ।
ਸੋ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਤਾਂ ਮ- ਮਾਲਕ ਨੇ ਜੋ ਬਣਾਇਆ ਉਹੀ ਰਹਿਣਾ ਚਾਹੀਦਾ।
ਇਹ ਜੀ, ਉਹੀ ਰਹਿ ਕੁਦਰਤ ਨਾਲ ਯਾਨੀ ਕਿ ਖੇਡ ਖਾ- ਖੇਡ ਖੇਡਣਾ ਨਹੀਂ ਚਾਹੀਦਾ, ਗਲਤ ਨਹੀਂ ਖੇਡਣਾ ਚਾਹੀਦਾ ਕੁਦਰਤ ਨਾਲ।
ਬਿਲਕੁਲ ਬਿਲਕੁਲ। ਸੋ ਅਹ, ਤੁਸੀਂ ਤੁਹਾਡੀ ਉਮਰ ਕਿੰਨੀ ਹੈ?
ਜੀ, ਮੈਂ ਸਤਾਰਾਂ ਸਾਲ ਦਾ ਤੇ
ਸੋ ਸਤਾਰਾਂ ਸਾਲ ਦੇ ਵਿੱਚ ਤੁਸੀਂ ਇੰਨਾ ਗਿਆਨ ਰੱਖਿਆ, ਸੋ ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜੇ ਹੋ। ਮੇਰੇ ਖਿਆਲ ਨਾਲ ਇਹ ਜਿਹੜੀ ਚਿੰਗਾਰੀ ਹੈ, ਜਿਹੜੀ ਅੱਗ ਤੁਹਾਨੂੰ ਉੱਥੇ ਮਿਲ ਰਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਘਰ ਦੇ ਵਿੱਚ ਕਿੰਨਾ ਕੁ ਪ੍ਰਚਾਰ ਹੁੰਦਾ ਬਾਬਾ ਸਾਹਿਬ ਦੇ ਜਿਹੜੇ ਵਿਚਾਰਾਂ ਦਾ?
ਘਰ ਵਿੱਚ ਜੀ ਅਸੀਂ ਪ੍ਰਚਾਰ ਆਪਣੇ ਯਾਨੀ ਕਿ ਪਾਪਾ ਨਾਲ ਸਾਂਝੇ ਕਰਦੇ ਹੀ ਰਹਿੰਦੇ ਆ, ਪੁੱਛਦੇ ਰਹਿੰਦੇ, ਜੇ ਨਹੀਂ ਸਾਨੂੰ ਕੁਛ ਪਤਾ ਉਹਨਾਂ ਕੋਲੋਂ ਪੁੱਛ ਲਈਦਾ ਆ।
ਠੀਕ ਹੈ ਜੀ।
ਯਾਨੀ ਕਿ ਬਹੁਤ ਵਧੀਆ ਸਾਡੇ ਘਰ ਵਿੱਚ ਯਾਨੀ ਕਿ ਸਾਰੇ ਜਣੇ ਮਿਸ਼ਨ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਹਾਂਜੀ।
ਸੋ ਮਿਸ਼ਨ ਦੇ ਨਾਲ ਜੁੜਨਾ ਬਹੁਤ ਹੀ ਚੰਗੀ ਗੱਲ ਹੈ।
ਜੀ।
ਸੋ ਅ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਅ, ਸਭ ਤੋਂ ਉੱਤਮ ਔਰ ਵੱਡਾ ਧਰਮ ਤੇ ਇਨਸਾਨੀਅਤ ਦਾ ਹੀ ਹੈ।
ਹਾਂਜੀ ਹਾਂਜੀ।
ਜੇਕਰ ਪੂਰੀ ਦੁਨੀਆ ਵਿੱਚ ਰਹਿਣ ਵਾਲੇ ਇਨਸਾਨ ਇੱਕ ਦੂਜੇ ਨੂੰ ਇਨਸਾਨ ਹੀ ਸਮਝਣ, ਕਿਸੇ ਜਾਤ ਪਾਤ ਦਾ ਵਿਤਕਰਾ ਨਾ ਕਰਨ, ਤੇ ਤੇ ਇਹੀ ਦੁਨੀਆ ਸਵਰਗ ਬਣ ਸਕਦੀ ਹੈ ਨਾ।
ਹੂੰ। ਹਾਂਜੀ ਹਾਂਜੀ। ਆਪਣੇ ਆਪਣੇ ਦੇਸ਼ ਵਿੱਚ, ਆਪਣੇ ਭਾਰਤ ਵਿੱਚ, ਪੂਰੇ ਭਾਰਤ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਆ ਤੇ ਇਸੇ ਭਾਰਤ ਵਿੱਚ ਬਹੁਤ ਜ਼ਿਆਦਾ ਗਰੀਬੀ ਵੀ ਆ।
ਹੂੰ ਜੀ। ਬਿਲਕੁਲ।
ਬਾਹਰਲੇ ਦੇਸ਼ਾਂ ਵਿੱਚ ਤੁਸੀਂ ਚੱਲ ਜਾਓ, ਲੈ ਤੁਹਾਨੂੰ ਉੱਥੇ ਕੋਈ ਯਾਨੀ ਕਿ ਜਾਤ ਪਾਤ ਦਾ ਭੇਦ ਕਰਨ ਵਾਲਾ ਮਿਲ ਜਵੇ ਜਾਂ ਕਿਸੇ ਫਲਾਨੇ ਬੰਦੇ ਨੂੰ ਉਹ ਲੈ ਵੀ ਮੈਂ ਉਹ ਦੇਵੀ ਦੇਵਤੇ ਨੂੰ ਪੂਜਣਾ, ਉਹਨੂੰ ਪੂਜਣਾ। ਇੱਦਾਂ ਬਾਹਰ ਜਾਣੀ ਕਿ ਕੋਈ ਇੱਦਾਂ ਦਾ ਮਾਹੌਲ ਨਹੀਂ ਤੇ ਬਾਹਰਲੇ ਦੇਸ਼ ਜਾਣੀ ਕਿ ਇਸ ਟਾਈਮ ਬਿਲਡਿੰਗਾਂ ਖੜੀਆਂ ਕਰਕੇ ਬੈਠੇ ਆ।
ਬਿਲਕੁਲ, ਕਿਉਂਕਿ ਉਹ ਅ, ਵਿਗਿਆਨ ਨੂੰ ਮੰਨ ਰਹੇ ਨੇ, ਪ੍ਰੈਕਟੀਕਲ ਜਿਹੜੀਆਂ
ਹਾਂਜੀ ਹਾਂਜੀ। ਉਹ ਸਾਇੰਸ ਜਾਣੀ ਕਿ ਉਹ ਸੀਰੀਅਸ ਸਾਇੰਸ ਨੂੰ ਸਾਰਿਆਂ ਨਾਲੋਂ ਪਹਿਲਾਂ ਮੋਹਰ ਦਿੰਦੇ ਆ।
ਮਤਲਬ ਇੰਪੋਰਟੈਂਸ ਜਿਹੜੇ ਉਹ ਸਾਇੰਸ ਨੂੰ ਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਜਿਹੜਾ ਸਾਡਾ ਭਾਰਤ ਦੇਸ਼ ਹੈ, ਜਿਹੜਾ ਬਹੁਤ ਹੀ ਧਰਮਾਂ ਦਾ ਸਮੂਹ ਹੈ, ਹਾਲੇ ਵੀ ਇਹ ਕਿਤੇ ਨਾ ਕਿਤੇ ਅੰਧ ਵਿਸ਼ਵਾਸ ਦੇ ਵਿੱਚ ਫਸਿਆ ਹੋਇਆ।
ਬਹੁਤ ਬਹੁਤ ਜ਼ਿਆਦਾ ਫਸਿਆ, ਥੋੜਾ ਕਿਤੇ ਨਾ ਕਿਤੇ ਨਹੀਂ, ਬਹੁਤ ਜ਼ਿਆਦਾ।
ਜੀ ਜੀ।
ਇਹ ਜਾਣੀ ਕਿ ਅੰਧ ਵਿਸ਼ਵਾਸ ਉਹਦੇ ਵਿੱਚੋਂ ਬਾਹਰ ਇਹਨਾਂ ਨੇ ਇਤਿਹਾਸ ਨਹੀਂ ਪੜ੍ਹਿਆ ਹੈਗਾ।
ਹੂੰ
ਇਤਿਹਾਸ ਨਹੀਂ ਪੜ੍ਹਦੇ ਹੈਗੇ, ਬਸ ਉਹ ਮਗਰੋਂ ਜਿੱਦਾਂ ਮੈਂ ਭੇਡਾਂ ਨਹੀਂ ਹੁੰਦੀਆਂ, ਇੱਕ ਭੇਡ ਮਗਰ ਸਾਰੀਆਂ ਭੇਡਾਂ ਤੁਰ ਪੈਂਦੀਆਂ ਆ, ਬਸ ਇੱਦਾਂ ਹੀ ਇਹ ਬੰਦੇ ਆ।
ਬਿਲਕੁਲ।
ਹੁਣ ਉਹ ਫਲਾਨੀ ਜਗ੍ਹਾ ਇੱਕ ਡੇਰਾ ਖੁੱਲ ਗਿਆ, ਇੱਕ ਜਣਾ ਗਿਆ ਉੱਥੇ, ਮਗਰੋਂ ਮਗਰੀ ਸਾਰਿਆਂ ਨੇ ਜਾਣ ਲੱਗ ਪੈਣਾ।
ਠੀਕ ਠੀਕ ਠੀਕ।
ਬਸ ਇਹੀ ਗੱਲਾਂ ਇਹਨਾਂ ਦੀਆਂ।
ਸੋ ਆਪਾਂ ਜੇ ਸੂਬੇ ਦੀ ਗੱਲ ਕਰੀਏ ਤੇ ਪਿੱਛੇ ਜੇ ਇੱਕ ਸਰਵੇ ਹੋਇਆ ਕਿ ਜਿਹੜੇ ਇੱਥੇ ਸੂਬੇ ਦੇ ਵਿੱਚ ਡੇਰੇ ਨੇ, ਡੇਰਾਵਾਦ ਬਹੁਤ ਜ਼ਿਆਦਾ ਵੱਧ ਚੁੱਕਾ।
ਹਾਂਜੀ, ਬਹੁਤ ਜ਼ਿਆਦਾ ਵੱਧ ਚੁੱਕਿਆ।
ਡੇਰੇ ਡੇਰੇ ਆਪਾਂ ਕਹਿ ਸਕਦੇ ਕਿ ਤਿੰਨ ਹਜ਼ਾਰ ਤੋਂ ਜ਼ਿਆਦਾ ਡੇਰੇ ਨੇ ਸੂਬੇ ਦੇ ਵਿੱਚ ਇਕੱਲੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਸੋ ਜਿਹੜੇ ਸਕੂਲਾਂ ਦੀ ਗਿਣਤੀ ਹੈ ਉਹ ਉਹ ਤਕਰੀਬਨ ਚੌਦਾਂ ਤੋਂ ਪੰਦਰਾਂ ਸੌ ਦੀ ਹੈ।
ਉਹ ਬਹੁਤ ਘੱਟ ਆ।
ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਬਸ ਇਹਦੇ ਬਾਰੇ ਹੁਣ ਜਿੱਦਾਂ ਹੁਣ ਡੇਰੇ ਤਾਂ ਖੋਲ੍ਹੀ ਜਾਂਦੇ ਆ, ਇਹਨਾਂ ਨੂੰ ਯਾਨੀ ਕਿ ਜੇ ਇਹਨਾਂ ਦਾ ਦਿਮਾਗ ਕੰਮ ਕਰੇ ਤਾਂ ਇਹ ਡੇਰਿਆਂ ਦੀ ਜਗ੍ਹਾ ਬੱਚਿਆਂ ਨੂੰ ਫ੍ਰੀ ਸਿੱਖਿਆ ਵੀ ਦੇ ਸਕਦੇ, ਜਿੱਥੇ ਇੰਨਾ ਪੈਸਾ ਉੱਥੇ ਲਾਉਂਦੇ ਆ।
ਜੀ ਬਿਲਕੁਲ।
ਸਕੂਲ ਵੀ ਖੋਲ੍ਹ ਸਕਦੇ, ਵਧੀਆ ਕਾਲਜ ਖੋਲ੍ਹ ਸਕਦੇ, ਬੱਚਿਆਂ ਨੂੰ ਸਕਾਲਰਸ਼ਿਪ ਦੇਣ। ਪਰ ਇੱਦਾਂ ਦਾ ਕੋਈ ਆਪਣੇ ਯਾਨੀ ਕਿ ਇੰਡੀਆ ਵਿੱਚ ਕੋਈ ਹੈ ਨੀਗਾ, ਰੂਲ ਨਹੀਂ ਹੈਗਾ।
ਸੋ ਦੇਸ਼ ਦੇ ਸੰਵਿਧਾਨ ਦੇ ਵਿੱਚ ਤੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਜਿਹੜੀ ਸਿਹਤ ਔਰ ਸਿੱਖਿਆ ਜਿਹੜੀ ਬਿਲਕੁਲ ਯਕੀਨੀ ਔਰ ਜਿਹੜੀ ਫ੍ਰੀ ਜਿਹੜੀ ਮਿਲਣੀ ਚਾਹੀਦੀ ਹੈ।
ਹਾਂਜੀ, ਸੰਵਿਧਾਨ ਨੂੰ ਲਾਗੂ ਨਹੀਂ ਕਰਦੇ ਪੂਰੀ ਤਰ੍ਹਾਂ।
ਹੂੰ
ਸੰਵਿਧਾਨ ਇੱਕ ਵਾਰੀ ਲਾਗੂ ਹੋ ਜਾਵੇ ਪੂਰੀ ਤਰ੍ਹਾਂ ਤਾਂ ਆਪਣਾ ਦੇਸ਼ ਫੇਰ ਭਾਰਤ ਆਪਣਾ ਸੋਨੇ ਦੀ ਚਿੜੀ ਵਿੱਚ ਬਦਲ ਜੂਗਾ, ਜੇਕਰ ਸੰਵਿਧਾਨ ਪੂਰੀ ਤਰ੍ਹਾਂ ਲਾਗੂ ਹੋ ਜਾਵੇ।
ਹੂੰ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਇਹਨਾਂ ਨੂੰ ਮਾਈਕ ਦੇ ਦਿਓ। ਹਾਂਜੀ, ਜੈ ਭੀਮ।
ਜੈ ਭੀਮ ਜੀ।
ਕੀ ਨਾਂ ਹੈ ਤੁਹਾਡਾ?
ਸੁਮਿਤ ਕੌਲ।
ਸੋ ਦੋਨੋਂ ਬ੍ਰਦਰ ਬ੍ਰਦਰ ਠੀਕ ਹੈ ਜੀ।
ਹਾਂਜੀ, ਭਰਾ ਆ ਜੀ।
ਸੋ ਇਹਨਾਂ ਨੇ ਬਹੁਤ ਚੰਗੇ ਵਿਚਾਰ ਦਿੱਤੇ ਬਾਬਾ ਸਾਹਿਬ ਬਾਰੇ।
ਹਾਂਜੀ,
ਸੋ ਤੁਸੀਂ ਕਿੰਨਾ ਕੁ ਜੁੜੇ ਹੋ ਬਾਬਾ ਸਾਹਿਬ ਦੇ ਜਿਹੜੇ ਵਿਚਾਰਾਂ ਦੇ ਨਾਲ, ਉਹਨਾਂ ਦੇ ਮਿਸ਼ਨ ਦੇ ਨਾਲ?
ਬਾਬਾ ਸਾਹਿਬ ਨਾਲ ਜਿੱਥੋਂ ਤੱਕ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਉਹਨਾਂ ਨਾਲ ਹੀ ਜੁੜੇ ਆ।
ਕਿਆ ਬਾਤ ਹੈ, ਬਹੁਤ ਚੰਗੀ ਗੱਲ ਹੈ। ਸੋ ਮਤਲਬ ਕਹਿਣ ਤੋਂ ਭਾਵ ਕਿ ਨਿਰੰਤਰ ਜਿਹੜਾ ਆਪਾਂ ਤੁਹਾਡੇ ਘਰ ਦੇ ਵਿੱਚ ਜਿਹੜਾ ਉਹਨਾਂ ਦੇ ਵਿਚਾਰਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸੰਮੇਲਨ ਤੁਹਾਡਾ ਚੱਲਦਾ ਰਹਿੰਦਾ, ਡਿਬੇਟਸ ਚੱਲਦੀਆਂ ਰਹਿੰਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ।
ਹਾਂਜੀ। ਹਾਂਜੀ, ਉਹਨਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਬੈਠੇ ਇਕੱਠੇ ਬੈਠੇ ਹੋਵਾਂਗੇ, ਕੋਈ ਉਹਨਾਂ ਦੀ ਗੱਲ ਛੇੜ ਲਈਏ, ਫਿਰ ਉਹਨਾਂ ਗੱਲ ਉਹਨਾਂ ਦੇ ਬਾਰੇ ਗੱਲ ਹੁੰਦੀ ਰਹਿੰਦੀ ਆ।
ਸੋ ਕਿੰਨੀ ਕੁ ਊਰਜਾ, ਕਿੰਨੀ ਕੁ ਕ੍ਰਾਂਤੀ ਉਹਨਾਂ ਦੇ ਵਿਚਾਰਾਂ ਤੋਂ ਤੁਹਾਡੇ ਜਿਹੜੇ ਮਨ ਅੰਦਰ ਭਰ ਰਹੀ ਹੈ?
ਵਾਧੂ ਹੀ।
ਵਾਧੂ ਹੈ।
ਹਾਂਜੀ।
ਸੋ ਠੀਕ ਹੈ। ਸੋ ਇਹ ਅੱਜ ਜਿਹੜਾ ਚੇਤਨਾ ਮਾਰਚ ਤੁਸੀਂ ਸ਼ਮੂਲੀਅਤ ਕੀਤੀ ਗਏ ਸੋ ਚੇਤਨਾ ਮਾਰਚ ਵਿੱਚ, ਕਿਵੇਂ ਦਾ ਰਿਹਾ ਸਾਰਾ?
ਹਾਂਜੀ, ਗਏ ਸੀ। ਸਾਡਾ ਬਹੁਤ ਵਧੀਆ ਰਿਹਾ, ਮਤਲਬ ਬਹੁਤ ਵਧੀਆ ਜਿੱਦਾਂ ਸਫ਼ਰ ਸੀ। ਅੱਗੇ ਨਾਲੋਂ ਕਾਫੀ ਲੋਕ ਜੁੜੇ ਆ।
ਠੀਕ ਹੈ। ਸੋ ਪੂਰਾ ਸ਼ਹਿਰ, ਜੇ ਆਪਾਂ ਸ਼ਹਿਰ ਨਕੋਦਰ ਦੀ ਗੱਲ ਕਰੀਏ ਤੇ ਪੂਰਾ ਸ਼ਹਿਰ ਨਕੋਦਰ ਭੀਮਮਈ ਹੋ ਚੁੱਕਿਆ ਸੀ ਔਰ ਜੈਕਾਰਿਆਂ ਨਾਲ, ਭੀਮ ਰਾਓ ਸਾਹਿਬ ਉਹਨਾਂ ਦੇ ਜਿਹੜੇ ਜੈਕਾਰਿਆਂ ਨਾਲ ਗੂੰਜ ਰਿਹਾ ਸੀ।
ਹਾਂਜੀ ਹਾਂਜੀ, ਗੂੰਜ ਰਿਹਾ।
ਸੋ ਇਸ ਵਾਰ ਤੇ ਮੈਂ ਸੁਣਿਆ ਕਿ ਜਿਹੜੇ ਹਲਕਾ ਨਕੋਦਰ ਦੇ ਵੱਖ-ਵੱਖ ਪਿੰਡ ਨੇ ਉਹਦੇ ਵਿੱਚੋਂ ਵੀ ਭਾਰੀ ਗਿਣਤੀ ਦੇ ਵਿੱਚ ਜਿਹੜੇ ਸੰਗਤਾਂ ਆਈਆਂ ਸਨ।
ਹਾਂਜੀ, ਆਏ ਸਨ। ਐਤਕੀ ਮਤਲਬ ਜਿੱਦਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਇਕੱਠ ਹੋ ਰਿਹਾ ਸੀ।
ਜੀ, ਠੀਕ ਹੈ ਜੀ।
ਹੌਲੀ ਹੌਲੀ ਲੋਕ ਜੁੜ ਰਹੇ ਆ।
ਸੋ ਤੁਹਾਡਾ ਕੀ ਐਂਡ ਦੇ ਵਿੱਚ ਮੈਸੇਜ ਹੈ ਬਾਬਾ ਸਾਹਿਬ ਦੇ ਨਾਲ, ਉਹਨਾਂ ਦੇ ਮਿਸ਼ਨ ਦੇ ਨਾਲ ਜਿਹੜਾ ਨਵਾਂ ਯੂਥ ਜੁੜੇ? ਜੇਕਰ ਇਸ ਮੁਹੱਲੇ ਦੀ ਗੱਲ ਕਰੀਏ ਤੇ ਮਿਸ਼ਨਰੀ ਮੁਹੱਲਾ ਹੈ, ਇੱਥੋਂ ਦੇ ਜਿਹੜੇ ਬਜ਼ੁਰਗ ਨੇ ਉਹ ਗੁੜਤੀ ਦੇ ਵਿੱਚ ਹੀ ਜਿਹੜੇ ਨਵੇਂ ਯੂਥ ਨੂੰ ਮਿਸ਼ਨ ਦੇ ਕੇ ਗਏ ਨੇ ਔਰ ਮਿਸ਼ਨ ਦੇ ਨਾਲ ਜੁੜ ਵੀ ਰਹੇ ਨੇ।
ਹਾਂਜੀ ਹਾਂਜੀ।
ਸੋ ਆਉਣ ਵਾਲੇ ਜਿਹੜੀਆਂ ਪੀੜ੍ਹੀਆਂ ਨੇ, ਹੋਰ ਜਿਹੜੇ ਯੂਥ ਨੇ, ਹੋਰ ਨਾ ਆਪਾਂ ਸ਼ਹਿਰਾਂ ਦੇ ਜਾਂ ਪਿੰਡਾਂ ਦੇ ਕਹੀਏ, ਉਹਨਾਂ ਨੂੰ ਕੀ ਮੈਸੇਜ ਦੋਗੇ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਆ ਵੀ ਵੱਧ ਤੋਂ ਵੱਧ ਲੋਕ ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜਨ, ਉਹਨਾਂ ਦਾ ਮਿਸ਼ਨ ਅੱਗੇ ਵਧਾਉਣ, ਜਾਂ ਕਿ ਆਪਾਂ ਪੰਜਾਬ ਨੂੰ ਵਧੀਆ ਤੇ ਖੁਸ਼ਹਾਲ ਬਣਾਇਆ ਜਾ ਸਕੇ।
ਠੀਕ ਹੈ ਜੀ, ਹੂੰ ਧੰਨਵਾਦ ਜੀ।
ਹਾਂਜੀ, ਜੈ ਭੀਮ ਜੀ।
ਜੈ ਭੀਮ ਜੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਸੋ ਇਹ ਸਨ ਮੁਹੱਲਾ ਗੁਰੂ ਰਵਿਦਾਸਪੁਰਾ ਦਾ ਜਿਹੜਾ ਬਿਲਕੁਲ ਕ੍ਰਾਂਤੀਕਾਰੀ ਯੂਥ, ਸੋ ਜਿਹੜੇ ਇਹਨਾਂ ਨੇ ਆਪਣੇ ਕ੍ਰਾਂਤੀਕਾਰੀ ਅਹ, ਵਿਚਾਰ ਰੱਖੇ। ਸੋ ਤਸਵੀਰਾਂ ਸਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਜਿਹੜਾ ਗੁਰੂ ਘਰ ਇਸ ਨਗਰ ਵਿਖੇ ਬਣਿਆ, ਉਸ ਬਿਲਕੁਲ ਗੁਰੂ ਘਰ ਦੇ ਬਾਹਰਲੀਆਂ ਤਸਵੀਰਾਂ। ਔਰ ਗੁਰੂ ਘਰ ਨੂੰ ਬਿਲਕੁਲ ਦੁਲਹਨ ਦੀ ਤਰ੍ਹਾਂ ਸਜਾ ਦਿੱਤਾ ਗਿਆ ਹੈ, ਕਿਉਂਕਿ ਅ, ਚੌਦਾਂ ਅਪ੍ਰੈਲ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੋਣਾ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਅ, ਜਨਮ ਦਿਵਸ ਬਹੁਤ ਹੀ ਨਜ਼ਦੀਕ ਹੈ। ਸੋ ਅੱਜ ਬਾਰਾਂ ਅਪ੍ਰੈਲ ਨੂੰ ਇੱਕ ਵਿਸ਼ਾਲ ਜਿਹੜੀ ਚੇਤਨਾ ਮਾਰਚ ਇਸ ਨਗਰ, ਇਸ ਮੁਹੱਲੇ ਵਿੱਚੋਂ ਕੱਢੀ ਗਈ। ਸੋ ਇੰਨੀਆਂ ਤਸਵੀਰਾਂ ਵਿਖਾਉਂਦਾ ਹੋਇਆ ਮੈਂ ਸਾਰੀਆਂ ਸਾਧ ਸੰਗਤਾਂ ਤੋਂ, ਸਾਰੇ ਵੀਰਾਂ ਤੇ ਭੈਣਾਂ ਤੋਂ ਇਜਾਜ਼ਤ ਚਾਹੁੰਦਾ ਵਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ ਜੀ।